ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀ ਟਾਈਪਿੰਗ ਦੇ ਬਾਰੇ। ਜਿਨ੍ਹਾਂ ਨੇ ਪੰਜਾਬੀ ਟਾਈਪਿੰਗ ਹੋਣ ਵਾਲੇ ਕਲਰਕ ਦੇ ਪੇਪਰ ਦੀ ਦੇਣੀ ਆ ਜਾਂ ਸਿੱਖਣੀ ਆ, ਉਹਨਾਂ ਲਈ ਇਹ ਵੀਡੀਓ ਹੈਲਪਫੁਲ ਰਹੇਗੀ। ਸਭ ਤੋਂ ਪਹਿਲਾਂ ਤਾਂ ਜਿਹੜੇ ਤਾਂ ਬਿਗਨਰਸ ਨੇ, ਜਿਨ੍ਹਾਂ ਨੇ ਤਾਂ ਸਿੱਖਣੀ ਆ ਪੰਜਾਬੀ ਟਾਈਪਿੰਗ, ਉਹ ਤਾਂ ਕਿਸੇ ਵੀ ਸਾਈਟ ਤੇ ਜਾਂ ਮੰਨ ਲਓ ਜਿਵੇਂ ਇੱਕ ਖਿਲਾਰੇ.com ਵਾਲਿਆਂ ਦੀ ਜਾਂ ਅੱਖਰ.com ਵਾਲਿਆਂ ਦੀ ਸਾਈਟਸ ਨੇ, ਉੱਥੇ ਅਲੱਗ-ਅਲੱਗ ਇੱਕ ਇੱਕ ਵਰਡ ਦੀ ਉਹਨਾਂ ਨੇ ਪ੍ਰੈਕਟਿਸ ਸੈੱਟ ਦਿੱਤੇ ਹੋਏ ਆ, ਹਨਾ? ਉੱਥੇ ਪ੍ਰੈਕਟਿਸ ਕਰਕੇ ਤੁਸੀਂ ਆਪਣਾ ਪਹਿਲਾਂ ਬੇਸ ਬਣਾ ਸਕਦੇ ਹੋ। ਜਿਨ੍ਹਾਂ ਦੀ ਟਾਈਪਿੰਗ ਹੈਗੀ ਆ ਸਪੀਡ, ਯਾਨੀ ਕਿ ਉਹਨਾਂ ਨੇ ਹੁਣ ਐਗਜ਼ਾਮ ਦੇਣਾ, ਤਾਂ ਇਹ ਮੇਕ ਸ਼ੋਰ ਕਿ ਤੁਸੀਂ ਇਹ ਵਾਲੀ ਜਿਹੜੀ ਪੰਜਾਬ ਗੌਰਮੈਂਟ ਐਗਜ਼ਾਮ ਪੋਰਟਲ ਵਾਲਿਆਂ ਦੀ ਸਾਈਟ ਆ, ਤੁਸੀਂ ਇੱਥੋਂ ਹੀ ਚੰਕਸ ਪ੍ਰੈਕਟਿਸ ਕਰਨੇ ਆ, ਕਿਉਂਕਿ ਪੇਪਰ ਦੇ ਵਿੱਚ ਤੁਹਾਨੂੰ ਇੱਦਾਂ ਦੇ ਹੀ ਜਿਹੜੇ ਆ ਪੈਟਰਨ ਆ ਪੰਜਾਬੀ ਟਾਈਪਿੰਗ ਦਾ, ਇੰਗਲਿਸ਼ ਟਾਈਪਿੰਗ ਦਾ ਦੇਖਣ ਨੂੰ ਮਿਲੂਗਾ। ਇਹਦੇ ਵਿੱਚ 180 ਦੇ ਪਲੱਸ ਇਹਨਾਂ ਨੇ ਅਲੱਗ-ਅਲੱਗ ਇੰਗਲਿਸ਼ ਤੇ ਪੰਜਾਬੀ ਦੋਨਾਂ ਦੇ ਪੈਰਾਗ੍ਰਾਫ ਦਿੱਤੇ ਹੋਏ ਆ। ਤੇ ਅਗਰ ਤੁਹਾਨੂੰ ਲਿਸਟ ਚਾਹੀਦੀ ਆ ਸਾਰੇ ਵੀ ਕਿਹੜੀਆਂ ਕੀਜ਼ ਤੋਂ ਜਾਂ ਸਿੰਬਲ ਆਪਾਂ ਨੂੰ ਜਿਹੜੇ ਪਾਉਣ 'ਚ ਦਿੱਕਤ ਆਉਂਦੀ ਹੁੰਦੀ ਆ, ਤਾਂ ਤੁਸੀਂ ਇਹ ਜਿਹੜੇ ਖਿਲਾਰੇ.com ਵਾਲਿਆਂ ਨੇ ਇੱਕ ਬਹੁਤ ਵਧੀਆ ਲਿਸਟ ਅਰੇਂਜ ਕੀਤੀ ਹੈ, ਤੁਸੀਂ ਇੱਥੋਂ ਸਾਰੇ ਸਿੰਬਲ ਨੋਟ ਡਾਊਨ ਕਰ ਸਕਦੇ ਹੋ ਜਾਂ ਆਪਣੇ ਫੋਨ 'ਚ ਖੋਲ੍ਹ ਕੇ ਸਕਰੀਨਸ਼ਾਟ ਲੈ ਸਕਦੇ ਹੋ। ਬਟ ਇੱਥੇ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਜਿਹੜੀ ਜੱਜੇ ਪੈਰ ਬਿੰਦੀ ਇਹਨਾਂ ਨੇ ਲਿਖਿਆ ਨਾ ਕਿ ਲੈਫਟ ਅਲਟ ਕੰਟਰੋਲ ਪੀ, ਜਾਂ ਕਿ ਇੱਕ ਜਗ੍ਹਾ ਹੋਰ ਲਿਖਿਆ ਸੀ ਵੀ ਰਾਈਟ ਅਲਟ ਪਲੱਸ ਪੀ ਨਾਲ ਪੈ ਜਾਂਦਾ, ਹੋ ਸਕਦਾ ਕਈਆਂ ਤੋਂ ਪੈ ਜਾਂਦਾ ਹੋਵੇ, ਬਟ ਮੋਸਟਲੀ ਕੇਸ ਦੇ ਵਿੱਚ ਇਹ ਇੱਥੋਂ ਨਹੀਂ ਪੈਂਦਾ। ਇਹਦੇ ਲਈ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕੀ ਕਰਨਾ। ਇਹਦੇ ਲਈ ਆਪਾਂ ਕੋਈ ਵੀ ਜਿਵੇਂ ਪੈਰਾ ਖੋਲ੍ਹਿਆ, ਦੇਖੋ, ਇਹ ਜੇ ਆਪਾਂ ਰਾਈਟ ਅਲਟ ਪਲੱਸ ਪੀ ਨਾਲ ਪਾਉਣੇ ਆ ਨਾ, ਤਾਂ ਕਈ ਕਈ ਜਣਿਆਂ ਤੋਂ ਨਹੀਂ ਪੈਂਦਾ। ਦੇਖੋ, ਪਤਾ ਨਹੀਂ ਹੁਣ ਇਹਦਾ ਕੀ ਚੱਕਰ ਆ, ਆਹ ਵਾਲੀ ਚੀਜ਼ ਆ, ਤਾਂ ਕੁਛ ਨਹੀਂ ਪੈ ਰਿਹਾ। ਇਹਦੇ ਵਾਸਤੇ ਕੀ ਕਰਨਾ, ਅਗਰ ਨਹੀਂ ਪੈ ਰਿਹਾ ਐਵੇਂ, ਤਾਂ ਜਿਹੜਾ ਪੀ ਆ, ਪੀ ਤੋਂ ਨੈਕਸਟ ਵਾਲਾ ਬਟਨ ਛੱਡ ਕੇ ਉਸ ਤੋਂ ਅਗਲੀ ਬਰੈਕਟ ਆ ਜਿਹੜੀ ਪੀ ਪਲੱਸ ਆਹ ਵਾਲੀ ਚੀਜ਼, ਅਗਰ ਤੁਸੀਂ ਐਵੇਂ ਕਰਕੇ ਪਾਉਂਗੇ ਤਾਂ ਇਹ ਜੱਜੇ ਪੈਰ ਬਿੰਦੀ ਪੈ ਜਾਏਗੀ। ਬਾਕੀ ਸਾਰੇ ਸਿੰਬਲ ਜੀ ਉਹ ਲਿਸਟ ਦੇ ਵਿੱਚ ਬਿਲਕੁਲ ਕਰੈਕਟ ਆ, ਉਹ ਉਵੇਂ ਹੀ ਪੈਣਗੇ। ਐਂਡ ਲਾਸਟ ਥਿੰਗ ਹੋਰ ਕਿ ਜਿਨ੍ਹਾਂ ਨੇ ਪੰਜਾਬੀ ਟਾਈਪਿੰਗ ਦੇਣੀ ਆ, ਤਾਂ ਉਹ ਪਲੀਜ਼ ਮੇਕ ਸ਼ੋਰ ਕਿ ਤੁਹਾਡੀ ਜਿਹੜੀ ਸਪੀਡ ਆ ਘਰੇ ਉਹ 35 ਪਲੱਸ ਹੋਵੇ, ਫਿਰ ਹੀ ਉੱਥੇ ਜਾ ਕੇ 30 ਦੀ ਸਪੀਡ ਨਿਕਲੂਗੀ, ਕਿਉਂਕਿ ਮੈਂ ਲਾਸਟ ਟਾਈਮ ਜਿਹੜੀ ਕਲਰਕ ਦੀ ਟਾਈਪਿੰਗ ਹੋਈ ਸੀ ਉਹ ਦੇ ਚੁੱਕੀ ਹਾਂ, ਬਟ ਮੇਰੀ 29.5% ਉੱਥੇ ਆਈ ਸੀ ਸਪੀਡ, 92% ਦੀ ਐਕੂਰੇਸੀ ਨਾਲ 0.5 ਦੇ ਮਾਰਜਨ 'ਤੇ ਉਹ ਰਹਿ ਗਈ ਸੀ। ਬਟ ਉੱਥੇ ਮੈਂ ਕੀ ਗਲਤੀਆਂ ਕੀਤੀਆਂ, ਕੀ ਉੱਥੇ ਟਾਈਪਿੰਗ ਸੈਂਟਰ ਦਾ ਮਾਹੌਲ ਸੀ, ਕੀ ਮੈਨੂੰ ਕਰਨਾ ਚਾਹੀਦਾ ਸੀ ਅਤੇ ਕੀ ਮਤਲਬ ਵੀ ਆਪਾਂ ਹੋਰ ਇਹਦੋਂ ਵਧੀਆ ਇੰਪਰੂਵਮੈਂਟ ਕਰ ਸਕਦੇ ਸੀ, ਉਹ ਮੈਂ ਨੈਕਸਟ ਵੀਡੀਓ ਦੇ ਵਿੱਚ ਗੱਲ ਕਰੂੰਗੀ, ਕਿਉਂਕਿ ਇੱਥੇ ਹੁਣ ਗੱਲ ਕਰਾਂਗੇ ਤਾਂ ਵੀਡੀਓ ਬਹੁਤ ਲੰਮੀ ਹੋ ਜਾਣੀ ਆ। ਸੋ ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸੋ ਇਹ ਵੀਡੀਓ ਜੇ ਤੁਹਾਨੂੰ ਹੈਲਪਫੁਲ ਲੱਗੀ ਤਾਂ ਤੁਸੀਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। Thank you ਜੀ।